ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਆ ਵੀਡੀਓ ਚਾਹੀਦੀ ਸਾਰੇ ਪਹਿਲਾਂ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਦੀਪਗੜ੍ਹ ਤੋਂ ਕਵਰ ਕਰਨ ਲੱਗੇ ਆ ਜੀ, ਜ਼ਿਲ੍ਹੇ ਬਰਨਾਲੇ ਦੀ ਆ ਤੇ ਤਹਿਸੀਲ ਤਪੇ ਦੀ ਆ। ਦੋ ਤੁਹਾਨੂੰ ਬੈੜਾਂ ਦਿਖਾਵਾਂ ਤੇ ਦੋ ਦਿਖਾਵਾਂ ਤੁਹਾਨੂੰ ਝੋਟੀਆਂ, ਇੱਕ ਤੁਹਾਨੂੰ ਨੀਲੀ ਰਾਵੀ ਝੋਟੀ ਦਿਖਾਵਾਂ ਪੂਰੀ ਟੌਪ ਕਲਾਸ, ਤੇ ਜਰਸੀ 'ਚ ਬੈੜਾਂ ਦਿਖਾਵਾਂਗੇ ਦੋ। ਗੱਲਬਾਤ ਸਾਰੀ ਬਾਈ ਜੀ ਨਾਲ ਕਰਾਵਾਂਗੇ, ਕਿਹੜਾ ਸੂਆ ਜਾਂ ਕੀ ਗੱਲਬਾਤ ਆ ਸਾਰੀ ਪਹਿਲਾਂ ਵੀਡੀਓ ਦੇਖ ਲਿਓ, ਫੇਰ ਬਾਈਆਂ ਨੂੰ ਲਾਉਣਾ ਫੋਨ। ਤਸੱਲੀ ਨਾਲ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ, ਵਧੀਆ, ਹਾਂਜੀ ਠੀਕ ਠਾਕ।
ਚਾਰ ਪੰਜ ਦਿਨ ਹੋ ਗਏ ਇੱਕ ਵੀਡੀਓ ਕਰੀ ਸੀ, ਉਹ ਵਧੀਆ ਰਿਹਾ ਰਿਸਪੌਂਸ, ਵਗ ਗਏ ਸੀ ਮਾਲ।
ਹਾਂਜੀ ਹਾਂਜੀ, ਉਹਦੀ ਸੇਲ ਹੋ ਗਈ। ਹਾਂ- ਹਾਂਜੀ।
ਓਕੇ ਜੀ, ਤੇ ਨੰਬਰ ਬੋਲੋ ਪਹਿਲਾਂ ਤਾਂ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਅੜਤਾਲੀ ਸੱਤ ਸੌ, ਪਿੰਡ ਆਪਣਾ ਜੀ,
ਸਤਾਈ ਜੀ। ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਆਪਾਂ ਨੂੰ ਹੈਗਾ ਤਪਾ, ਨੇੜੇ ਆਪਣੇ ਸਹਿਣਾ ਤੇ ਅਸਲ ਵਿੱਚ ਮੇਨ ਭਦੌੜ ਹਨਾ।
ਤਪਾ ਜੀ। ਹਾਂਜੀ, ਸਹਿਣਾ ਭਦੌੜ ਪੈ ਜਾਂਦਾ ਜੀ ਨੇੜੇ ਆਪਣੇ। ਹਾਂਜੀ ਹਾਂਜੀ, ਭਦੌੜ।
ਤੇ ਅੱਜ ਫਿਰ ਆਪਾਂ ਨਗ ਦਿਖਾਉਣੇ ਹੈਗੇ ਚਾਰ, ਤੇ ਇੱਕ ਤਾਂ ਫਿਰ ਲੇਖਾ ਹੀ ਮੁੱਕਿਆ ਝੋਟੀ ਦਾ ਹਨਾ, ਉਹ ਵੀ ਦਿਖਾਵਾਂਗੇ।
ਹਾਂ, ਚਾਰ ਆ ਜੀ, ਦੋ ਜਰਸੀ ਬਹਿਣਾ ਤੇ ਇੱਕ ਨੀਲੇ। ਹਾਂ ਹਾਂਜੀ ਹਾਂਜੀ, ਉਹ ਦੇਖੋ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਦਾ ਥੋੜਾ ਜਿਹਾ ਅੰਗ ਕ੍ਰਾਸ ਚ ਦੇਖੀ ਜਾਂਦੇ ਆ, ਕਿਹੜਾ ਸੂਆ ਬਾਈ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਜੀ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਕਿੰਨਾ ਰੈਡੀ ਦੁੱਧ?
ਦੁੱਧ ਇਸ ਟਾਈਮ ਇਹਦੇ ਥੱਲੇ ਬਾਈ ਲੀਟਰ ਤਿਆਰ ਹੈ ਜੀ।
ਬਾਈ ਲੀਟਰ, ਸੀਲ ਸਾਊ ਬੜੀ ਆ ਹਨਾ ਯਾਰ।
ਹਾਂਜੀ ਹਾਂਜੀ, ਠੰਡੀ ਸੀਲ ਦਾ ਕੋਈ ਮੁੱਲ ਹੀ ਨਹੀਂ ਜੀ, ਭਾਵੇਂ ਐਂ ਬਹਿ ਜਾਓ ਬੱਚਾ ਛੱਡਣਾ।
ਹੂੰ, ਬਾਈ ਲੀਟਰ ਦੁੱਧ ਰੈਡੀ। ਕਿੰਨੇ ਕੁ ਦਿਨਾਂ ਦਾ ਸੂਆ ਜੀ?
ਇਹਦਾ ਚੌਥਾ ਦਿਨ ਹੈ ਜੀ। ਤੋਰ ਦੇ ਬਈ।
ਖੋਲੋ ਜੀ ਇਹਨੂੰ ਤੋਰਾ ਕਰਾ ਕੇ ਚੈੱਕ। ਮਿਲਕ ਵੇਨ ਚ ਚੰਗੀ, ਬਾਕੀ ਦੇ ਰੁੱਤ ਵੀ ਸੋਹਣੀ ਆ ਤੇ ਤੇ ਗਰਮੀ ਵੀ ਨਹੀਂ ਮੰਨਦੀਆਂ ਹੁੰਦੀਆਂ।
ਹਾਂਜੀ ਹਾਂਜੀ, ਗਰਮੀ ਨਹੀਂ ਮੰਨਦੀ।
ਓਕੇ ਜੀ, ਚੰਗੀ ਹੈ ਜੀ। ਤੇ ਬਾਕੀ ਦੀ ਗੱਲ ਥਣ ਭਾਂਡੇ ਦੀ ਚੰਗੀ ਸਾਫ ਆ, ਦੁੱਧ ਦੇ ਪਾਉਂਦੀਆਂ ਹੁੰਦੀਆਂ ਫੈਟ ਵਾਲਾ, ਫੈਟ ਵਾਲਾ ਦੁੱਧ ਪਾਉਂਦੀਆਂ, ਚੰਗੀਆਂ ਰਹਿੰਦੀਆਂ, ਸਮਾਈ ਸਮੂਈ ਕਰਕੇ ਚੰਗਾ ਦੁੱਧ ਕੱਢ ਦਿੰਦੀਆਂ।
ਚੱਲ ਪੁੱਤ,
ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਬਾਕੀ ਦਾ ਕੱਦ ਐਕਸਟਰਾ ਹੈਗਾ, ਠੀਕ ਹੈ ਜੀ। ਹੋਰ ਹੂੰ ਕੱਦ ਇਹਦਾ ਐਕਸਟਰਾ ਹੈਗਾ।
ਇਹ ਬਾਹਰ ਨੂੰ ਤੋਰ ਦੇ।
ਦੇਖੋ, ਤੋਰ ਦਿਓ, ਤੋਰ ਦਿਓ, ਲੰਮੀ ਤੋਰ ਦਿਓ, ਸਮਾਰ ਕੇ ਕਰਾ ਦਿਆਂ ਚੈੱਕ।
ਹਾਂ ਹਾਂ, ਤੋਰ ਦੇ।
ਮੋੜ ਲਿਓ ਜੀ। ਆਹ ਦੇਖੋ ਜੀ, ਲਿਓ ਵੀਰ। ਥਣ ਭਾਂਡੇ ਦੀ ਬੜੀ ਸਾਫ ਸੁਥਰੀ ਆ ਨਾ ਵੀਰ ਯਾਰ।
ਹਾਂਜੀ ਹਾਂਜੀ,
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਦੁੱਧ ਕਹਿਣ ਦੀ ਗੱਲ ਨਹੀਂ ਜੀ, ਇਸ ਟਾਈਮ ਬਾਈ ਲੀਟਰ ਤਿਆਰ ਹੈ।
ਲੈ ਬਾਈ ਦੱਸਦਾ ਵੀਰ ਇਹਦਾ ਫਸੀ ਪਈ ਆ ਨਾ।
ਭਾਵੇਂ ਕੋਈ ਤਿੰਨ ਭਾਵੇਂ ਕੋਈ ਤਿੰਨ ਟਾਈਮ ਮਿਲ ਲੇ। ਬੰਦ ਲੈ ਜਾ ਬੰਦ।
ਹੂੰ, ਲੈ ਚਲਾ। ਬਾਕੀ ਦੀ ਗੱਲ ਯਾਰ, ਜਿਹੜਾ ਲੇਵਾ ਦੱਸ ਰਿਹਾ ਵੀ ਦੁੱਧ ਹੈਗਾ ਭਰਿਆ ਵਾ ਲੇਵਾ।
ਹਾਂਜੀ ਹਾਂਜੀ,
ਆ ਦੇਖੋ, ਬਾਕੀ ਦੀ ਗੱਲ ਭਾਵੇਂ ਪੈਰ ਧਰ ਕੇ ਉੱਤੇ ਚੜ ਜਾ, ਉਹੀ ਗੱਲ ਹੋਈ ਪਈ ਆ ਨਾ ਲੇਵੇ।
ਹਾਂ, ਠੰਡੀ ਸੀਲ ਦਾ ਕੋਈ ਮੁੱਲ ਨਹੀਂ ਜੀ, ਜਿਵੇਂ ਮਰਜ਼ੀ ਕੋਈ ਹੱਥ ਫੇਰ ਲਓ, ਕੋਈ
ਓਕੇ ਜੀ, ਆਹ ਤਾਂ ਕੋਈ ਚੱਕਰ ਹੀ ਨਹੀਂ ਹਨਾ।
ਕੋਈ ਐ ਨਹੀਂ ਹੈਗਾ ਬੱਚਾ ਛੱਡਣਾ ਛੱਡੋ।
ਧਾਰਾਂ ਧੁਰਾਂ ਦੀ ਓਕੇ ਆ।
ਹਾਂਜੀ ਹਾਂਜੀ, ਜਮਾ ਓਕੇ।
ਪੈਸੇ ਬਾਈ ਇਹਦੇ
ਮੁੱਲ ਫੋਨ ਤੇ ਕਰਾਂਗੇ ਸਾਰੀਆਂ ਦੇ।
ਜਾਇਜ਼ ਹੋ।
ਹਾਂਜੀ ਹਾਂਜੀ, ਜਾਇਜ਼ ਹੋਊਗਾ ਜੀ।
ਹੁਣ ਦੋ ਨੰਬਰ ਜਰਸੀ ਕੱਢ ਲਿਆ ਵੀਰੇ ਨੂੰ ਵੀ।
ਹੂੰ, ਤੋਰ ਦੇ।
ਮਗਰ ਇਹਦੇ ਕੀ ਹੈ ਜੀ?
ਇਹਦੇ ਮਗਰ ਬੱਸਾ ਜੀ।
ਕਿੰਨਾ ਰੈਡੀ ਦੁੱਧ ਇਹ ਥੱਲੇ ਜਰਸੀ ਥੱਲੇ?
ਇਹਦੇ ਥੱਲੇ ਚੌਦਾਂ ਲੀਟਰ ਤਿਆਰ ਹੈ ਜੀ।
ਜਮਾ ਮੁੱਲ ਇਹਦਾ ਵੀ ਫੋਨ ਤੇ ਚੰਗੀਆਂ ਚ ਆ ਗਈ ਜੀ।
ਹਾਂਜੀ ਹਾਂਜੀ, ਮੁੱਲ ਫੋਨ ਤੇ ਹੋਊ ਸਾਰੀਆਂ ਦਾ ਜੀ।
ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ। ਬਾਕੀ ਦੀ ਗੱਲ ਜੇ ਆਪਾਂ ਇਹਨਾਂ ਦੀ ਗੱਲ ਕਰ ਲਈਏ ਨਾ, ਜਰਸੀਆਂ ਜਿਹੜੀਆਂ ਹੁੰਦੀਆਂ ਦੁੱਧ ਫੈਟ ਵਾਲਾ ਪਾਉਂਦੀਆਂ ਤੇ ਚੰਗੀ ਸਮੀ ਪਲੀ ਵੀ ਆ ਹਨਾ, ਚੰਗੀ ਸਮੀ ਪਲੀ ਵੀ, ਚੰਗੇ ਥਣ ਭਾਂਡੇ ਦੀ ਕੁਆਲਿਟੀ ਚੰਗੀ, ਲਾਟਣ ਵਾਂਗੂ ਜਾਗ ਰਹੀ ਹੈ।
ਹਾਂਜੀ ਹਾਂਜੀ,
ਮੋੜ ਲਿਓ ਜੀ।
ਮੋੜ ਲਿਆ।
ਆਹ ਦੇਖੋ ਜੀ, ਸਾਫ ਸੁਥਰੀ। ਬਾਕੀ ਦੀ ਗੱਲ ਤੁਸੀਂ ਆਉਂਗੇ ਤੁਹਾਨੂੰ ਐ ਨਾ ਵੀ ਛੋਟੀ ਜਾਪੂ ਜਾਂ ਕੋਈ ਥਣ ਛੋਟਾ ਜਾਪੂ, ਚੰਗੀਆਂ ਜਾ ਗਈ ਜੀ। ਲੈ ਚਲੋ ਜੀ, ਬੱਚੇ ਦਾ ਜ਼ਰੂਰ ਕਰ ਦਈਏ ਥੋੜਾ ਜਿਹਾ ਨਾ।
ਹਾਂਜੀ, ਇਹ ਬੱਚੇ ਦਾ ਕਰਦੀਆਂ ਹੁੰਦੀ।
ਓਕੇ ਜੀ। ਬਾਕੀ ਸ਼ਾਮ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਚੌਦਾਂ ਕਿਲੋ ਵੀਰੇ ਮਿਣ ਕੇ ਦੇ ਦਿਆਂਗੇ।
ਹਾਂਜੀ ਹਾਂਜੀ, ਇਸ ਟਾਈਮ ਤਿਆਰ ਹੈ ਜੀ।
ਤੇ ਬਾਕੀ ਦੀ ਗੱਲ ਥਣਾ ਥੁਣਾ ਦੀਆਂ ਦੋਨੇ ਓਕੇ ਆ, ਮੁੱਲ ਫਿਰ ਜਾਇਜ਼ ਹੀ ਹੋਊ ਦੋਨਾਂ ਦਾ।
ਓਕੇ ਹੈ ਜੀ, ਭਾਵੇਂ ਕੋਈ ਆਨਲਾਈਨ ਮੰਗਾ ਲੇ, ਮੁੱਲ ਜਾਇਜ਼ ਹੋਊਗਾ ਜੀ।
ਓਕੇ ਜੀ। ਹੁਣ ਵੀਰੇ ਆ ਜਾਓ, ਜਿਹੜੀ ਆਪਾਂ ਨੀਲੀ ਰਾਵੀ ਝੋਟੀ ਦੇਖੀ ਜਾਂਦੇ ਆ, ਆਫ ਕੈਮਰਾ ਆਪਾਂ ਇਹਨੂੰ ਬੱਚਾ ਲਾ ਲਿਆਗਾ ਕਿਉਂਕਿ ਥਣਾ ਥੁਣਾ ਦਾ ਲੱਗ ਜਾਂਦਾ ਪਤਾ ਹਨਾ।
ਹਾਂਜੀ ਹਾਂਜੀ
ਤੇ ਵੀਰ ਕੋਈ ਰਿਕਾਰਡ ਦਾ ਪਤਾ ਹੈ ਕਿਹੜੇ ਦੀ ਹੈ?
ਹਾਂਜੀ, ਇਹ ਅਲਵਕਸ ਦੀ ਆਪ ਹੈ ਜੀ ਤੇ ਸਟਾਰ ਮੰਨ ਲਓ ਬਣ ਤੋਂ ਗੱਭਣ ਸੀ ਜੀ।
ਹੂੰ ਓਕੇ। ਤੇ ਸੂਆ ਵੀਰ ਕਿਹੜਾ ਸੂਈ ਹੈ?
ਹਾਂਜੀ, ਜਾਂ ਬੱਚਾ ਸੂਆ ਦੂਜਾ ਜੀ, ਚਾਰ ਦੰਦ ਮੂੰਹੋਂ ਆ,
ਦੂਜਾ ਸੂਆ ਸੂਪੀ, ਮੂੰਹੋਂ ਹੈਗੀ ਚਾਰ ਦੰਦ।
ਚਾਰ ਦੰਦ ਜੀ।
ਤੇ ਕਿੰਨਾ ਕੁ ਵੀਰ ਇਹਦਾ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਰਿਹਾਗਾ?
ਪਹਿਲੇ ਸੂਏ ਦਾ ਚੌਦਾਂ ਲੀਟਰ ਰਿਹਾ ਜੀ।
ਐਤਕੀ ਫਿਰ ਵਧਾਊ ਕਿਲੋ ਦੋ ਕਿਲੋ?
ਹਾਂਜੀ ਹਾਂਜੀ, ਮੌਸਮ ਚੰਗਾ ਜੀ, ਰੁੱਤ ਚੰਗੀ ਹੈ, ਮੂਹਰੇ ਵਧਾਊ ਜੀ।
ਤੇ ਮਾੜਾ ਜਿਹਾ ਪਰਲੇ ਪਾਸੇ ਚੱਲੀ ਬਾਈ, ਇਹਦਾ ਕੱਦ ਚੈੱਕ ਕਰਾ ਦਈਏ ਆਪਾਂ। ਵੱਡੇ ਸਾਈਜ਼ ਦੀ ਆ ਗਈ ਜੀ, ਥਣ ਭਾਂਡੇ ਦਾ ਅੰਤ ਕੋਈ ਨਹੀਂ, ਦਸ ਕਿਲੋ ਬਾਈ ਦਾ ਕਹਿਣਾ।
ਆ ਕੱਦ ਦੇ ਮਤਲਬ ਦਿਖਾ ਦਿਓ।
ਹੂੰ, ਗੱਲ ਦੀ ਨਾ ਬਾਈ ਦਾ ਗੱਲ ਆ ਹਨਾ।
ਹਾਂਜੀ, ਤੋੜ ਦੇ ਬਈ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਆਹ ਦੇਖੋ ਜੀ, ਆਪਾਂ ਬੱਚਾ ਲਾਇਆ, ਆਫ ਕੈਮਰਾ ਤੁਹਾਨੂੰ ਦਿਖਾ ਦਈਏ। ਪੂਛ ਫੜੀ ਫਿਰ ਕੁਛ ਮਰਜ਼ੀ ਕਰੀ ਚਲੋ। ਤੇ ਚਵਾਈ ਚਬੂਈ ਦੀ ਬਾਈ ਨਰਮਾ ਫਿਰ ਪੂਰੀ।
ਹਾਂਜੀ ਹਾਂਜੀ, ਚਵਾਈ ਦੀ ਪੂਰੀ ਓਕੇ ਹੈ ਜੀ, ਚਾਰ ਦੰਦ ਮੂੰਹੋਂ ਆ ਜੀ।
ਓਕੇ, ਕੋਈ ਚੱਕਰ। ਚਾਰ ਦੰਦ ਮੂੰਹੋਂ ਆ ਗਈ ਕਨਫਰਮ।
ਹਾਂਜੀ,
ਤੇ ਕੱਦ ਕੱਟੀ ਦਾ ਤੇ ਸਿੰਗ ਕੱਟੀ ਦਾ ਹਨਾ, ਮੂੰਹੋਂ ਬੋਲਦਾ ਜੀ, ਮੁੱਲ ਹੀ ਨਹੀਂ ਜੀ ਕੱਟੀ ਦਾ।
ਕੋਈ ਮੁੱਲ ਹੀ ਨਹੀਂ ਜੀ ਬਾਕੀ ਦੇ ਸਾਰੀਆਂ ਗੱਲਾਂ।
ਆਹ ਦੇਖੋ ਜੀ, ਤੇ ਪਿੰਡੇ ਦੀ ਪਤਲੀ ਭੌਂ ਦੀ ਪੱਗ ਬੰਨ ਲਓ, ਇੰਨਾ ਸੋਹਣਾ ਰੰਗ ਆ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਦੀ ਗੱਲ ਯਾਰ, ਪਿੱਠ ਪੂੜਾ ਚਾਰ ਚਫੇਰੋਂ ਇੱਕੋ ਜਿਹਾ, ਕੋਈ ਦਬਦਾ ਨਹੀਂ, ਕੋਈ ਪੂੜਾ, ਕੋਈ ਥਣ ਨਹੀਂ, ਇਧਰਲਾ ਛੋਟਾ ਨਾ ਇਧਰਲਾ ਵੱਡਾ ਹਨਾ, ਇੱਕੋ ਜਿਹੇ ਠੰਡੀ ਤੇ ਸੀਲ।
ਠੰਡੀ ਸੀਲ ਹੈ ਜੀ, ਕੋਈ ਐ ਨਹੀਂ ਹੈਗਾ ਬਈ।
ਲੈ ਚਲੋ ਜੀ। ਤੇ ਹਾਂ, ਜਿਵੇਂ ਬੱਚਾ ਉੱਥੇ ਖੜਾ, ਕੋਈ ਚੱਕਰ ਨਹੀਂ ਹਨਾ ਇਹਨੂੰ।
ਹਾਂਜੀ ਹਾਂਜੀ,
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਸਿੰਗ ਭਾਂਡੇ ਦੀ ਇਹੋ ਜੀ ਆ ਤੇ ਥਣ ਦੀ। ਮੋੜ ਲਿਓ ਵੀਰ, ਦਿਖਾਉਣ ਵਾਲੀ ਕੱਟੀ ਹੈ ਜੀ। ਆਹ ਦੇਖੋ, ਫੇਸ ਦੀ ਕਰੋ ਚੈੱਕ, ਅੱਖਾਂ ਕਰੋ ਚੈੱਕ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਤੇ ਪਤਲੇ ਪਿੰਡੇ ਦੀ, ਸੀਨਾ ਸੂਨਾ ਜਮੇ ਨਹੀਂ, ਫਿੱਟ ਫਾਟ ਹਵਾਨੇ ਦੀ।
ਲੈ ਚਲੋ ਜੀ।
ਤੇ ਥਣ ਕੱਟੀ ਨੇ ਕੱਢਿਆ, ਥਣ ਲਾ ਕੇ ਗਲਾਸਾਂ ਵਰਗੇ ਬੱਚਾ ਲਾ ਕੇ। ਆਹ ਦੇਖੋ ਜੀ,
ਪਿਓਰ ਚਾਰ ਦੰਦ ਆ ਜੀ, ਦੂ ਦੂਜਾ ਸੂਆ।
ਪਿਓਰ ਚਾਰ ਦੰਦ। ਬਾਕੀ ਦਾ ਅਸਲਾ ਨਹੀਂ ਗੁੱਝਾ ਰਹਿੰਦਾ ਹਨਾ, ਚੰਗੇ ਅਸਲੇ ਦੀ ਆ ਗਈ ਜੀ।
ਹਾਂਜੀ
ਬਾਕੀ ਦਾ ਮੱਥੇ ਤੇ ਵੀ ਬੱਲ ਸਾਰੇ ਹੈਗੇ ਆ। ਤੇ ਆਹ ਦੇਖੋ ਥਣ ਦੂਜੀ ਸਾਈਡ ਦੇ ਲੇਵੇ ਤੇ ਵੀ ਬੱਲ ਹੈਗੇ ਆ ਨਾ।
ਹਾਂਜੀ
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਕੰਪਲੀਟ, ਜੇਰ ਜੂਰ ਕੰਪਲੀਟ ਆ ਬਾਈ।
ਹਾਂਜੀ ਹਾਂਜੀ, ਜੇਰ ਦੀ ਆਪਣੀ ਗਾਰੰਟੀ ਹੋਊ ਬਈ।
ਓਕੇ ਜੀ, ਮੇਨ ਗੱਲ ਹੁੰਦੀ ਹੈ ਜੀ ਜੇਰ ਦੀ। ਬਾਕੀ ਸਿੰਗ ਸਾਲਾ ਜੇ ਤੁਸੀਂ ਦੇਖੋਗੇ, ਰਿੰਗ ਚੂੜੀ ਵਾਲਾ।
ਬੰਦ
ਤੇ ਲਿਆਓ ਜੀ, ਮਾਰ ਦਿੱਤਾ ਇਧਰਲੀ ਸਾਈਡ ਨੂੰ।
ਆ ਕਰਾ ਦਿਓ ਜੀ ਚਵਾਈ ਚੱਕ।
ਆਹ ਦੇਖੋ ਜੀ, ਮੈਂ ਕਹਿੰਦਾ ਥੱਲੇ ਤੁਹਾਨੂੰ ਨਾ ਦਿਸੀ ਜਾਂਦਾ ਵੀਰੇ ਕੈਮਰੇ ਤੋਂ ਕਿਹੜਾ ਕੁਛ ਲੁਕਿਆ ਹਨਾ।
ਕੋਈ ਭੂਰ ਸਰਲਾ ਹੋਵੇ ਜੀ, ਆਪਣੀ ਗਾਰੰਟੀ ਆ। ਹਾਂਜੀ ਹਾਂਜੀ,
ਦੂਜਾ ਜੋ ਵੀ ਮਾਰ ਦਿਓ।
ਯਾਰ ਧਾਰ ਧੂਰ ਦਾ ਬੱਚਾ ਵੀ ਚੋ ਕੇ ਉੱਠ ਖੜੂ ਹਨਾ।
ਮੈਂ ਕਿਹਾ ਜੀ ਭਾਵੇਂ ਮੰਨ ਲਓ ਬੋਤਲ ਧਾਰਾ ਮਾਰ ਲਓ ਜੀ, ਇੰਨੀ ਧਾਰ ਸਿੱਧੀ ਹੈ ਜੀ।
ਓਕੇ ਛੱਡ ਦਿਓ, ਥਣ ਦਿਖਾ ਦਈਏ। ਆਹ ਦੇਖੋ ਜੀ ਚਾਰੇ ਥਣ, ਦੋਨੀ ਪਾਸੇ ਡੱਬ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਬਾਈ ਮੇਨ ਗੱਲ ਆ ਗਈ ਇਹਦੀ ਡਿਮਾਂਡ ਦੀ। ਡਿਮਾਂਡ ਇਹਦੀ ਕੀ ਹੋਊਗੀ?
ਡਿਮਾਂਡ ਫੋਨ ਤੇ ਹੋਊ ਬਈ।
ਜਾਇਜ਼ ਹੋਊ, ਪਰ ਮਿਲੂਗੀ ਪੇਮੈਂਟ ਲਾ ਕੇ, ਝੋਟੀ ਹੈਗੀ ਚੰਗੀ।
ਹਾਂਜੀ ਹੋਊ ਜਾਇਜ਼ ਜੀ। ਹਾਂਜੀ ਹਾਂਜੀ ਚੰਗੀ ਹੈ, ਕੋਈ ਵੀ ਚੰਗੇ ਮੁੱਲ ਵਾਲੀ ਹੈ ਜੀ, ਕੋਈ ਐ ਨਹੀਂ ਹੈਗਾ ਵੀ ਘੱਟ ਮੁੱਲ।
ਓਕੇ, ਤੇ ਹੁਣ ਵੀਰੇ ਜਿਹੜੀ ਲਾਸਟ ਵਾਲੀ ਤੇ ਚਾਰ ਨੰਬਰ ਮੋਹਰਾ ਚ ਝੋਟੀ ਹੈਗੀ, ਖੋਲੋ ਜੀ ਇਹਨੂੰ ਵੀ, ਤੋਰਾ ਕਰਾਈਏ ਚੈੱਕ।
ਹਾਂਜੀ ਇਹਨੂੰ ਵੀ ਤੋੜ। ਇਹ ਵੀ ਦੂਜੇ ਸੂਏ ਹੈ ਜੀ।
ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹਦਾ ਇੱਕ ਹਫ਼ਤਾ ਪਿਆ ਜੀ ਅਜੇ।
ਇੱਕ ਹਫ਼ਤਾ। ਕਿੰਨਾ ਕੁ ਫਿਰ ਰਿਕਾਰਡ ਦੱਸਿਆ ਪਹਿਲੇ ਸੂਏ ਦਾ?
ਇਹਨੇ ਬਾਰਾਂ ਲੀਟਰ ਦਿੱਤਾ ਜੀ ਪਹਿਲੇ ਸੂਏ।
ਬਾਰਾਂ ਲੀਟਰ। ਐਤਕੀ ਵਧਾਊਗੀ ਹਨਾ ਦੁੱਧ।
ਹਾਂਜੀ ਹਾਂਜੀ।
ਇੱਕ ਹਫ਼ਤਾ ਪੈਂਡਿੰਗ। ਥਣ ਥੂਣ ਦੀ ਫਿਰ ਖਿੱਚੀ ਸੀਗੀ, ਓਕੇ ਆ?
ਹਾਂ ਉਹ ਥਣਾਂ ਦੀ ਓਕੇ ਹੈ ਜੀ।
ਓਕੇ ਜੀ, ਪਿੱਠ ਪੁੜੇ ਦੀ ਇੱਕ ਨੰਬਰ। ਬਾਕੀ ਦੀ ਗੱਲ ਭਾਰ ਪਿੱਛੇ ਦੀ ਸਭ ਓਕੇ ਆ?
ਹਾਂਜੀ ਉਹਦੀ ਆਪਣੀ ਗਾਰੰਟੀ ਹੋਈ ਹੈ।
ਓਕੇ। ਆ ਦੇਖੋ ਜੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਬਾਕੀ ਦੀ ਕੁਆਲਿਟੀ ਚੰਗੀ, ਸਿੰਗ ਥੱਲੇ ਦੀ ਇੱਕ ਨੰਬਰ। ਹੂੰ, ਮੋੜ ਲਿਓ ਜੀ। ਮੁੱਲ ਬਾਈਆਂ ਦੇ ਜਮਾਂ ਜਾਇਜ਼ ਹੁੰਦੇ, ਉਹਦੇ ਵੀ ਜਮਾਂ ਜਾਇਜ਼ ਮੁੱਲ ਕਰੇ ਆ ਤੇ ਅੱਜ ਵੀ ਜਾਇਜ਼ ਹੋਣਗੇ। ਸਾਰੇ ਪਸ਼ੂਆਂ ਦੀਆਂ ਧਾਰਾਂ ਧੂਰਾਂ ਦੀ ਫੁੱਲ ਗਾਰੰਟੀ ਆ। ਤੇ ਕਿਉਂਕਿ ਗਾਈਆਂ ਦੀ ਵੀ ਮਾਰ ਕੇ ਦਿਖਾਉਂਦੇ ਧਾਰਾਂ, ਵੀਡੀਓ ਲੰਮੀ ਹੋ ਜਾਂਦੀ ਆ ਹਨਾ।
ਲੈ ਚਲੋ। ਹਾਂਜੀ
ਆਹ ਦੇਖੋ ਜੀ, ਤੇ ਡਿਮਾਂਡ ਬਾਈ ਫਿਰ ਇਹਦੀ ਵੀ ਫੋਨ ਤੇ ਰਹਿਣ ਵਾਲੀ।
ਹਾਂ ਸਾਰਿਆਂ ਦੀ ਫੋਨ ਤੇ ਕਰਾਂਗੇ।
ਓਕੇ, ਜਾਇਜ਼ ਹੋਊ ਜਮਾ।
ਹਾਂ ਦੁਕਾਨ ਜਾ।
ਵੱਡੀ ਝੋਟੀ ਆ ਗਈ ਹੈ ਨਾ ਇਹ ਵੀ, ਕੋਈ ਕੱਦ ਕਨੂੰ ਕਮੀ ਨਹੀਂ, ਥਣਾ ਥੁਣਾ ਦੀ ਓਕੇ।
ਹਾਂਜੀ
ਡਿਮਾਂਡ ਇਹਦੀ ਵੀ ਫੋਨ ਤੇ ਹੋਊ। ਤੇ ਨੀਲੀ ਰਾਵੀ ਤੇ ਤੁਹਾਨੂੰ ਫੇਰ ਝਾਤ ਮਰਾ ਗਿਆ। ਦੇਖੋ ਜੀ ਕੁਆਲਿਟੀ ਮੂੰਹੋਂ ਬੋਲਦੀ ਹੈ ਜੀ। ਤੇ ਬਾਕੀ ਦਾ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਬਹਿਣਾ ਤੇ ਫੇਰ ਕੈਮਰਾ ਮਾਰ ਦਿੰਦੇ ਆ। ਮੁੱਲ ਸਾਰਿਆਂ ਦੇ ਫੋਨ ਤੇ। ਨੰਬਰ ਬੋਲੀ ਬਾਈ।
ਅਠਾਨਵੇਂ ਸੱਤ ਸੌ ਪੱਚੀ ਅੜਤਾਲੀ ਸੱਤ ਸੌ ਸਤਾਈ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ।
ਤਫਾ।
ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।